ਬੀਤੇ ਦਿਨ ਜਦ Punjab Vidhan Sabha ਸੈਸ਼ਨ ਦੀ ਸ਼ੁਰੂਆਤ ਹੋਈ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਤਾਲਾ ਲਿਆਂਦਾ ਗਿਆ ਸੀਗਾ ਤੇ ਉਹ ਤਾਲਾ ਜਿਹੜਾ ਹੈ ਤੋਹਫੇ ਵਜੋਂ Punjab Vidhan Sabha ਦੇ ਸਪੀਕਰ ਸਾਹਿਬ ਨੂੰ ਪਹੁੰਚਾਇਆ ਗਿਆ ਸੀਗਾ। ਪਰ ਅੱਜ ਉਸੇ ਦੇ ਤਰਜ਼ ਦੇ ਉੱਤੇ ਕਹਿ ਸਕਦੇ ਹਾਂ ਕਿ ਇੱਕ ਕਹਿ ਲਈ ਕਿ ਉਸ ਦਾ ਜਵਾਬ ਕਹਿ ਸਕਦੇ ਹਾਂ ਕਿ ਸੰਗਲ ਜਿਹੜਾ ਇੱਥੇ ਪਹੁੰਚਿਆ ਔਰ ਇਹ ਸੰਗਲ Punjab ਕਾਂਗਰਸ ਦੇ ਜਿਹੜੇ ਡਿਪਟੀ ਵਾਈਸ ਪ੍ਰੈਜ਼ੀਡੈਂਟ ਨੇ ਰਾਜਕੁਮਾਰ ਚੱਬੇਵਾਲ, ਉਹ ਲੈ ਕੇ ਆਏ ਨੇ। ਜ਼ਰੂਰ ਪੁੱਛਣ ਦੀ ਕੋਸ਼ਿਸ਼ ਕਰਾਂਗੇ ਅੱਜ ਚੱਬੇਵਾਲ ਸਾਹਿਬ, ਇਸ ਸੰਗਲ ਦਾ ਕੀ ਮਹੱਤਵ ਮੰਨੀਏ, ਕਿਉਂਕਿ ਤਾਲਾ ਤਾਂ ਦੱਸ ਦਿੱਤਾ ਸੀਗਾ, ਕਹਿੰਦੇ ਸੀ ਕਿ ਸ਼ਾਇਦ ਬੂਹੇ ਨੂੰ ਤਾਲਾ ਲਾ ਦਿਓ, ਮੁੱਖ ਮੰਤਰੀ ਸਾਹਿਬ ਕਹਿੰਦੇ ਬੂਹੇ ਨੂੰ ਤਾਲਾ ਲਾ ਦਿਓ ਆਪੋਜੀਸ਼ਨ ਭੱਜ ਜਾਂਦੀ ਆ, ਕਹਿੰਦੇ ਤਾਲਾ ਲਾ ਕੇ ਬਿਠਾਲ ਦਿਓ। ਉਸ ਤੋਂ ਬਾਅਦ ਜ਼ਬਾਨ ਤੇ ਤਾਲੇ ਦੀ ਵੀ ਗੱਲ ਹੋਈ, ਤੁਸੀਂ ਸੰਗਲ ਲੈ ਆਏ ਹੋ।
ਅਸੀਂ ਤਾਂ ਦੇਖੋ, ਅਸੀਂ ਤਾਂ ਕੱਲ ਭੱਜਣਾ ਨਹੀਂ ਚਾਹੁੰਦੇ ਸੀ, ਅਸੀਂ ਤਾਂ ਬਹਿਸ ਕਰਨਾ ਚਾਹੁੰਦੇ ਸੀ। ਅਸੀਂ ਤਾਂ ਕਿਉਂਕਿ ਆਮ ਬਜਟ ਹੈ, ਆਮ ਬਜਟ ਤੇ ਵਿਰੋਧੀ ਧਿਰ ਦਾ ਬੋਲਣਾ ਜਿਹੜਾ ਉਹ ਸੱਤਾ ਧਿਰ ਨਾਲੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਕੋਈ ਸੁਜੈਸ਼ਨਸ ਦੇਣੇ ਆ, ਜੇ ਕੁਝ ਲੂਪ ਹੋਲ ਦੱਸਣੇ ਆ, ਤੇ ਉਹ ਵਿਰੋਧੀ ਧਿਰ ਨੇ ਦੱਸਣੇ ਹੁੰਦੇ ਆ। ਅਸੀਂ ਮਾਨਯੋਗ ਸਪੀਕਰ ਸਾਹਿਬ ਦੇ ਚੈਂਬਰ 'ਚ ਦੋ ਵਾਰ ਗਏ ਔਰ ਦੋ ਵਾਰ ਉਹਨਾਂ ਨੇ ਵਾਅਦਾ ਕੀਤਾ ਵੀ ਠੀਕ ਹੈ ਜੀ, ਤੁਹਾਨੂੰ ਅਸੀਂ ਟਾਈਮ ਦਵਾਂਗੇ, ਦਸ ਦਸ ਮਿੰਟ ਦਵਾਂਗੇ। ਅਸੀਂ ਕਿਹਾ ਜੀ ਓਕੇ। ਤੇ ਜਦੋਂ ਵੜਿੰਗ ਸਾਹਿਬ ਬੋਲ ਰਹੇ ਸੀ, ਪੰਜ ਮਿੰਟ ਤੋਂ ਬਾਅਦ ਕਹਿੰਦੇ ਤੁਸੀਂ ਕਨਕਲੂਡ ਕਰੋ, ਤੁਸੀਂ ਨਹੀਂ ਬੋਲਣਾ ਹੁਣ। ਤੇ ਅਸੀਂ ਕਿਹਾ ਵੀ ਤੁਸੀਂ ਤਾਂ ਜੀ ਸਮੇਂ ਦੇਣ ਦੀ ਗੱਲ ਕੀਤੀ ਸੀ। ਤੇ ਉਹਨਾਂ ਨੇ ਬੜਾ, ਮੈਂ ਸਮਝਦਾ ਕਿ ਜੇ ਸਾਨੂੰ ਜਦ ਬੋਲਣ ਦਾ ਹੀ ਹੱਕ ਨਹੀਂ, ਸਾਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਰਹਿੰਦੇ ਹੋਏ ਬਾਕੀ ਦਿਨ ਦੇ ਲਈ ਸਾਨੂੰ ਬਾਹਰ ਕੱਢ ਦਿੱਤਾ ਗਿਆ। ਇਸ ਦਾ ਮਤਲਬ ਵੀ ਵਿਰੋਧੀ ਧਿਰ ਨੂੰ ਬੋਲਣ ਦੀ ਕੋਈ ਆਜ਼ਾਦੀ ਨਹੀਂ ਹੈ। ਔਰ ਦੂਸਰਾ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਸੰਗਲ ਦੀ ਗੱਲ ਹੋਈ ਹੈ, ਜਦੋਂ ਲੀਡਰ ਆਫ the house ਬੋਲ ਰਹੇ ਸੀ ਤੇ ਉਹਨਾਂ ਦਾ ਸਮਾਂ ਵੀ ਅਨਲਿਮਟਿਡ ਹੁੰਦਾ। ਜੇ ਲੀਡਰ ਆਫ the house ਦਾ ਸਮਾਂ ਅਨਲਿਮਟਿਡ ਆ ਤੇ ਮੈਂ ਤਾਂ ਕਹਿੰਦਾ ਐਲਓਪੀ ਦਾ ਸਮਾਂ ਵੀ ਅਨਲਿਮਟਿਡ ਹੁੰਦਾ, ਬਾਕੀ ਮੈਂਬਰਾਂ ਨੂੰ ਬੋਲਣ ਦੀ ਆਜ਼ਾਦੀ ਦੇਣੀ ਚਾਹੀਦੀ ਹੈ। ਤੇ ਕੱਲ ਬੋਲਦੇ ਹੋਏ ਹਾਊਸ ਦੇ ਵਿੱਚ ਡਿਬੇਟ ਦੇ ਵਿੱਚ ਕਨਕਲੂਡ ਕਰਦੇ ਹੋਏ ਲੀਡਰ ਆਫ the house ਨੇ ਕਿਹਾ ਕਿ ਭਾਈ ਇਹਨਾਂ ਦੇ ਸੰਗਲ ਪਾਣੇ ਪੈਣੇ ਆ, ਤੇ ਸ਼ੁਕਰ ਆ ਕਿਤੇ ਇਹ ਮੁਰਦਾਬਾਦ ਮੁਰਦਾਬਾਦ ਕਰਦੇ ਚਲੇ ਜਾਂਦੇ ਬਾਹਰ, ਤੇ ਸ਼ੁਕਰ ਇਹ ਆ ਵੀ ਕਿਤੇ ਡਲੇ ਨਹੀਂ ਮਾਰਦੇ। ਸੋ ਮੈਂ ਸਮਝਦਾ ਕਿ ਇਹ ਸਾਡੀ ਮਾਨਸਿਕ ਸਥਿਤੀ ਤੇ, ਕਿਉਂਕਿ ਅਸੀਂ ਚੁਣ ਕੇ ਆਏ ਆ, ਸਾਡੇ ਮੈਂਬਰ ਜਿਹੜੇ ਆ ਐਮਐਲਏਜ਼ ਆ, ਉਹਨਾਂ ਦੀ ਮਾਨਸਿਕ ਸਥਿਤੀ ਤੇ ਬਹੁਤ ਵੱਡਾ ਹਮਲਾ ਹੈ। ਪਰ ਇਹ ਵੀ ਮੈਂ ਅਸੀਂ ਤਾਂ ਇਹਨਾਂ ਨੂੰ ਅੱਜ ਇਹੀ ਕਹਿਣਾ ਆਏ ਆ ਵੀ Punjab ਦੇ ਭਾਈ ਜੋ ਹਾਲਾਤ ਆ, ਬਾਕੀ ਜਿਹੜਾ ਤੁਸੀਂ ਬਜਟ ਪਾਸ ਕੀਤਾ ਉਹ ਬਜਟ ਤਾਂ ਹੈ ਨਹੀਂ, ਉਹ ਤਾਂ ਝੂਠ ਦੀ ਪੰਡ ਆ, ਉਹ ਤਾਂ ਕਰਜ਼ੇ ਦੀ ਪੰਡ ਆ, ਇਸ ਤੋਂ ਬਾਅਦ ਕੁਝ ਵੀ ਨਹੀਂ।
ਕਰਜ਼ੇ ਦੀ ਪੰਡ ਤਾਂ ਕਹਿੰਦੇ ਕਿ ਕਾਂਗਰਸ ਦੀ ਦਿੱਤੀ ਹੋਈ ਆ, ਕਰਜ਼ੇ ਦੀ ਪੰਡ ਕਹਿੰਦੇ ਜਿਹੜੀ ਉਹਨਾਂ ਵੱਲੋਂ ਦਿੱਤੀ ਹੋਈ ਆ ਉਸ ਨੂੰ ਹਾਲੇ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ।
ਜਦੋਂ ਲੋਕਾਂ ਨੇ ਤੁਸੀਂ ਬਦਲਾਅ ਦੀ ਗੱਲ ਕੀਤੀ ਸੀ, ਤੁਸੀਂ ਤਾਂ ਇਹ ਕਿਹਾ ਸੀ, ਤੁਸੀਂ ਤਾਂ ਇੰਨੇ ਸੁਪਨੇ ਦਿਖਾਲੇ ਸੀ ਕਿ ਅਸੀਂ ਜੀ ਚੁਰੰਜਾ ਹਜ਼ਾਰ ਕਰੋੜ ਰੁਪਈਆ ਜਿਹੜੀਆਂ ਧਾਂਦਲੀਆਂ ਹੋ ਰਹੀਆਂ ਬਜਟ ਦੇ ਵਿੱਚ, ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਮਾਈਨਿੰਗ ਤੋਂ ਆ ਰਿਹਾ, ਅਸੀਂ ਤਾਂ ਜੀ ਉਹ ਲੈ ਕੇ ਤਾਂ ਅਸੀਂ ਕਰਜ਼ਾ ਲਾ ਦੇਵਾਂਗੇ ਸਾਰਾ। ਵੀ ਅਸੀਂ ਤਾਂ ਲੋਕਾਂ ਨੂੰ ਤਾਂ ਤੁਸੀਂ ਬਹੁਤ ਅੱਛੇ ਦਿਨ ਦਿਖਾਲੇ ਸੀ, ਲੋਕਾਂ ਨੂੰ ਤਾਂ ਕਿਹਾ ਸੀ ਬਦਲਾਅ ਆ ਰਿਹਾ, ਸਭ ਕੁਝ ਖਤਮ, ਨਵੇਂ ਸਿਰੋਂ ਸ਼ੁਰੂ ਹੋਏਗਾ, ਕ੍ਰਾਂਤੀ ਆਏਗੀ। ਤੇ ਜੋ ਸ਼ਹੀਦਾਂ ਦੀ ਗੱਲ ਤੁਸੀਂ ਕੀਤੀ, ਸੋ ਰੰਗਲੇ Punjab ਦੀ ਗੱਲ ਕੀਤੀ, ਅੱਜ ਰੰਗਲਾ Punjab ਹੈ ਕਿੱਥੇ ਆ? ਸੋ ਇਸ ਕਰਕੇ ਇਹ ਜਿਹੜਾ ਸਿਰਫ ਇੱਕ ਗੱਲਾਂ ਹੈ, ਅੱਜ ਅਸੀਂ ਇਸ ਕਰਕੇ ਲੈ ਕੇ ਆਏ ਆ ਵੀ ਇਹ ਜਿਹੜਾ ਸੰਗਲ ਹੈ ਤੇ ਤਾਲੇ ਆ, ਉਹ ਇਹਨਾਂ ਨੂੰ ਜ਼ਰੂਰਤ ਪੈਣੀ ਕਿ Punjab ਦੇ।
ਚੱਬੇਵਾਲ ਸਾਹਿਬ, ਇੱਕ ਸਵਾਲ ਦਾ ਵੀ ਜ਼ਰੂਰ ਖੜਾ ਹੁੰਦਾ ਨਾ ਕਿ ਜਿਹੜੀ ਤਿੰਨ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ੇ ਦੀ ਗੱਲ ਕੀਤੀ ਜਾਂਦੀ ਸੀ ਆਮ ਆਦਮੀ ਪਾਰਟੀ ਸਰਕਾਰ ਤੋਂ ਪਹਿਲਾਂ, ਉਹ ਕਰਜ਼ਾ ਤਾਂ ਕਿਤੇ ਇੱਕ ਰਾਤ ਚੜ੍ਹ ਨਹੀਂ ਗਿਆ ਸੀਗਾ, ਜੋ ਕਿ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਕਹਿੰਦੀ ਹੈ, ਕਹਿੰਦੇ ਨੇ ਕਿ ਜਦੋਂ ਤੀਹ ਸਾਲਾਂ ਦੇ ਵਿੱਚ ਭਾਵੇਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦਾ ਕਾਲ ਰਿਹਾ, ਕਾਂਗਰਸ ਦਾ ਕਾਲ ਰਿਹਾ, ਕਹਿੰਦੇ ਕਰਜ਼ਾ ਤਾਂ ਉਸ ਸਮੇਂ ਚੜਿਆ, ਹੁਣ ਜਿਹੜਾ ਕਰਜ਼ਾ ਲਿੱਤਾ ਗਿਆ ਕਹਿੰਦੇ ਉਹਦਾ ਉਸ ਕਰਜ਼ੇ ਨੂੰ ਲਾਹੁਣ ਲਈ ਕਿਤੇ ਨਾ ਕਿਤੇ ਉਹਦੀਆਂ ਪ੍ਰਿੰਸੀਪਲ ਲਾਹੁਣ ਲਈ ਕੀਤਾ ਜਾ ਰਿਹਾ।
ਤੁਸੀਂ ਦੇਖੋ ਯਾਰ, ਤੁਸੀਂ ਇਹ ਤਾਂ ਪਹਿਲਾਂ ਕਿਹਾ ਨਹੀਂ ਸੀ ਲੋਕਾਂ ਨੂੰ, ਤੁਸੀਂ ਤਾਂ ਤੁਸੀਂ ਤਾਂ ਬਦਲਾਅ ਦੀ ਗੱਲ ਕੀਤੀ ਸੀ, ਤੁਸੀਂ ਤਾਂ ਇਹ ਗੱਲ ਇਹ ਨਹੀਂ ਕੀਤੀ ਸੀ ਵੀ ਵਿਰੋਧੀ ਧਿਰ ਨੇ, ਤੁਸੀਂ ਤਾਂ ਲੋਕਾਂ ਨੇ ਕਿਹਾ ਵੀ ਠੀਕ ਆ, ਵਿਰੋਧੀ ਧਿਰ ਨੇ ਜੋ ਕਰਤਾ ਕਰਤਾ, ਤੇ ਵਿਰੋਧੀ ਧਿਰ ਨੂੰ ਸਬਕ ਦੇ ਕੇ ਤੁਹਾਨੂੰ ਨਹੀਂ ਬਦਲਾਅ ਦੇ ਰੂਪ ਦੇ ਵਿੱਚ ਲੈ ਕੇ ਆਉਂਦਾ। ਔਰ ਠੀਕ ਹੈ, ਦੋ ਲੱਖ ਬਹੱਤਰ ਹਜ਼ਾਰ ਰੁਪਈਆ ਪਿਛਲੇ ਪਝੱਤਰ ਸਾਲ 'ਚ Punjab ਤੇ ਚੜ੍ਹਿਆ, ਵੀ ਤੁਸੀਂ ਇਹ ਦੱਸੋ ਵੀ ਤੁਹਾਡੇ ਦੋ ਸਾਲ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਜਿਹੜਾ ਉਹ ਕਿਵੇਂ ਚੜ੍ਹ ਗਿਆ? ਅਸੀਂ ਤਾਂ ਲੋਕ ਇਹਨਾਂ ਨੂੰ Punjab ਦੇ ਇਹ ਪੁੱਛਣਾ ਚਾਹੁੰਦੇ ਵੀ ਤੁਸੀਂ ਚਲੋ ਠੀਕ ਹੈ, ਤੁਸੀਂ ਆਪਣਾ ਕਰਜ਼ਾ ਤਾਂ ਨਾ ਚੜ੍ਹਨ ਦਿਓ, ਪਿਛਲਾ ਲਾਹ ਦਿਓ, ਘੱਟ ਕਰ ਦਿਓ, ਤੁਹਾਨੂੰ ਚਾਹੀਦਾ ਤੁਸੀਂ ਪਿਛਲਾ ਘੱਟ ਕਰਨਾ, ਤੁਸੀਂ ਤਾਂ ਉਲਟਾ ਸੱਤਰ ਹਜ਼ਾਰ। ਹੁਣ ਅੱਜ ਜਦੋਂ ਅਗਲਾ ਬਜਟ ਪੇਸ਼ ਹੋਣਾ ਤਾਂ ਇੱਕ ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ ਜਿਹੜਾ Punjab ਦੇ ਵਿੱਚ ਇਹਨਾਂ ਨੇ ਚੜ੍ਹਾ ਦੇਣਾ, ਤੇ ਟੋਟਲ ਮੇਰਾ ਖਿਆਲ ਤਿੰਨ ਲੱਖ ਤੇਤੀ ਹਜ਼ਾਰ ਹੋਣੇ ਆ ਤੇ ਸਾਢੇ ਤਿੰਨ ਲੱਖ ਕਰੋੜ ਤੋਂ ਜ਼ਿਆਦਾ ਜਿਹੜਾ ਉਹ ਕਰਜ਼ਾ ਹੋ ਜਾਣਾ। ਸੋ ਹਾਲਾਤ ਤੇ ਲੋਕਾਂ ਨੇ ਇਹਨੂੰ ਠੀਕ ਕਰਨ ਲਈ ਲਿਆਂਦਾ ਸੀ। ਸੋ ਇਸ ਕਰਕੇ ਜੋ ਜੋ ਇਹ ਜਿਹੜੇ ਸੰਗਲ ਆ ਇਸ ਕਰਕੇ ਲਿਆਂਦਾ ਹੈ, ਇੱਕ ਤਾਂ ਜੋ ਉਹਨਾਂ ਨੇ ਕੱਲ੍ਹ ਸਾਡੀ ਮਾਨਸਿਕ ਸਥਿਤੀ ਤੇ ਜੋ ਅਟੈਕ ਕੀਤਾ, ਮੈਂ ਸਮਝਦਾ ਉਹ ਮੰਦਭਾਗਾ, ਤੇ ਲੋਕ ਤਾਂ ਅੱਜ ਇਹ ਮਹਿਸੂਸ ਕਰ ਰਹੇ ਕਿ ਜਿਹੜੇ Punjab ਦੇ ਜੋ ਹਾਲਾਤ ਨੇ, Punjab ਦੇ ਵਿੱਚ ਜੋ ਕਾਨੂੰਨ ਵਿਵਸਥਾ ਹੈ, ਲੋਕਾਂ ਨੂੰ ਦਿਨ ਦਿਹਾੜੇ ਗੋਲੀਆਂ ਨਾਲ ਭੁੰਨਿਆ ਜਾ ਰਿਹਾ, ਫਿਰੌਤੀਆਂ ਮੰਗੀਆਂ ਜਾ ਰਹੀਆਂ, gangs, national gangs, international gangs ਸ਼ਰੇਆਮ ਫਿਰੌਤੀਆਂ ਲੈ ਰਹੇ।
ਚੱਬੇਵਾਲ ਸਾਹਿਬ, ਹੁਣ ਇਹ ਸੰਗਲ ਕਿਸ ਹੁਣ ਇਹ ਸੰਗਲ ਕਿਹਦੇ ਕੰਮ ਆਏਗਾ?
ਕੁਝ ਬਹੁਤੇ ਵਪਾਰੀ ਤਾਂ ਵਿਚਾਰੇ ਦੱਸ ਹੀ ਨਹੀਂ ਰਹੇ, ਔਰ ਬਹੁਤਿਆਂ ਤੋਂ ਜਿਹੜੇ ਆ ਇੰਟਰ ਜਿਹੜੇ ਸ਼ਰੇਆਮ ਦੁਕਾਨਾਂ ਤੇ ਜੇ ਨਹੀਂ ਦਿੰਦੇ ਤੇ ਗੋਲੀਆਂ ਸ਼ਰੇਆਮ ਦੁਕਾਨਾਂ ਤੇ ਚਲਾਈਆਂ ਜਾ ਰਹੀਆਂ, ਸਾਡੇ ਮਾਲਪੁਰ ਚਲੀਆਂ, ਬਾਹਰ ਅਮਰੀਕਾ ਚਲੀਆਂ। ਸੋ ਇਹ ਜੋ ਹਾਲਾਤ ਨੇ ਇਹ ਬੜੇ ਬਦ ਤੋਂ ਬੱਤਰ ਨੇ, ਡਰੱਗਸ ਦੇ ਹਾਲਾਤ ਬੜੇ ਬੱਤਰ ਨੇ, ਨਸ਼ਾ ਤੁਸੀਂ ਦੇਖਿਆ ਹੋਣਾ Punjab ਦੇ ਵਿੱਚ। ਸੋ ਲੋਕਾਂ ਨੇ ਜੋ ਸੁਪਨਾ ਲਿਆ ਸੀ ਬਦਲਾਅ ਦਾ, ਅੱਜ ਉਹ ਲੋਕਾਂ ਦਾ ਸੁਪਨਾ ਟੁੱਟ ਰਿਹਾ। ਸੋ ਇਸ ਕਰਕੇ ਅੱਜ ਸੰਗਲ, ਮੈਂ ਸੰਗਲ ਤੇ ਤਾਲਿਆਂ ਦੀ ਗੱਲ ਇਸ ਕਰਕੇ ਕੀਤੀ ਹੈ ਵੀ ਤਾਲਾ ਵੀ ਸਪੀਕਰ ਸਾਹਿਬ ਨੇ ਕੋਈ ਕੰਮ ਤਾਂ ਉਹਨੇ ਲਾਇਆ ਤਾਂ ਹੈ ਨਹੀਂ, ਜੇ ਲਾਉਂਦੇ ਤਾਂ ਸਾਡੀ ਬਹਿਸ ਪੂਰੀ ਹੋ ਜਾਂਦੀ, ਤੇ ਤਾਲਾ ਵੀ ਉਹਨਾਂ ਕੋਲ ਪਿਓ, ਸੰਗਲ ਵੀ ਦੇਣਾ, ਤੇ ਇਹ ਤਾਲਾ ਇਹਨਾਂ ਨੂੰ ਜ਼ਰੂਰਤ ਹੈ ਕਿਉਂਕਿ ਲੋਕਾਂ ਨੇ
ਤੁਸੀਂ ਜਦੋਂ ਪੇਸ਼ ਕੀਤਾ ਸੰਗਲ, ਜਦੋਂ ਸੰਗਲ ਪੇਸ਼ ਕੀਤਾ ਉਦੋਂ ਉਹਨਾਂ ਦਾ ਕੀ ਕਹਿਣਾ ਸੀ?
ਦੇਖੋ ਜਦੋਂ ਤਾਂ ਮਾਨਯੋਗ ਲੀਡਰ ਆਫ the house ਨੇ ਗਿਫਟ ਦਿੱਤਾ ਤਾਂ ਬੜੇ ਖੁਸ਼ ਹੋਏ, ਹੱਸਦੇ ਰਹੇ, ਤੁਸੀਂ ਦੇਖਿਆ ਵੀਡੀਓ, ਫਿਰ ਚਾਬੀ ਸਾਰਾ ਦਿਨ ਉਹਦੇ ਲੌਕ 'ਚ ਘੁਮਾਉਂਦੇ ਰਹੇ ਸਾਨੂੰ ਦਿਖਾ ਦਿਖਾ ਕੇ। ਤੇ ਅਸੀਂ ਜਦੋਂ ਮੈਂ ਗਿਫਟ ਕੱਢਿਆ ਤੇ ਬੜੇ ਪਰੇਸ਼ਾਨ ਹੋਏ, ਉਹ ਉਹ ਮੇਰੇ ਗਿਫਟ ਵੱਲ ਦੇਖਿਆ ਹੀ ਨਹੀਂ। ਮੈਂ ਕਿਹਾ ਜੀ ਮੈਂ ਇੰਨਾ ਮਾੜਾ ਗਿਫਟ ਨਹੀਂ ਲਿਆਂਦਾ, ਤੁਸੀਂ ਤੁਹਾਨੂੰ ਤਾਂ ਮੈਂ ਦੇ ਰਿਹਾ, ਤੁਸੀਂ ਇਹਨਾਂ ਨੂੰ ਦੇ ਦਿਓ, ਕਿਉਂਕਿ ਹੁਣ ਜੋ ਹਾਲਾਤ ਹੈ, ਜੋ ਆਉਣ ਵਾਲੇ Punjab ਦੇ ਹਾਲਾਤ, ਜੋ ਆਉਣ ਵਾਲੇ ਇਲੈਕਸ਼ਨਸ ਨੇ, ਉਸ ਦੇ ਵਿੱਚ ਲੋਕਾਂ ਨੇ ਉਸ ਦੇ ਵਿੱਚ ਲੋਕਾਂ ਨੇ ਜਿਹੜਾ ਹੈ ਉਹ ਇਹਨਾਂ ਨੂੰ ਮੁਰਦਾਬਾਦ ਮੁਰਦਾਬਾਦ ਕਰਨੀ ਆ, ਲੋਕਾਂ ਨੇ ਡਲੇ ਇਹਨਾਂ ਦੇ ਮਾਰਨੇ ਆ।
ਹੂੰ ਲੱਗਦਾ ਫਿਰ ਤਾਲਾ ਉਹਨਾਂ ਨੇ ਲਿਆਤਾ, ਸੰਗਲ ਤੁਸੀਂ ਲਿਆਤਾ, ਹੁਣ ਕੰਬੀਨੇਸ਼ਨ ਪੂਰਾ ਹੋ ਗਿਆ, ਲੱਗੂ ਕਿੱਥੇ?
ਨਹੀਂ ਨਹੀਂ, ਜੇ ਉਹਨਾਂ ਨੇ ਉਹ ਨਹੀਂ ਰੱਖੇ ਲੈਣਾ, ਉਹ ਤੇ ਉਹਨਾਂ ਕੋਲ ਹੀ, ਉਹਨਾਂ ਦਾ ਸਪੀਕਰ ਆ, ਉਹਨਾਂ ਦੇ ਕੋਲ ਹੀ ਆ, ਤੇ ਤਾਲਾ ਵੀ ਤਾਂ ਅਸੀਂ ਕਹਿੰਦੇ ਸੰਗਲ ਵੀ ਤੁਹਾਨੂੰ ਦੇ ਦਿੰਦੇ, ਦੋਨੇ ਇਹਨਾਂ ਨੂੰ ਦੇ ਦਿਓ ਕਿਉਂਕਿ ਇਹਨਾਂ ਨੂੰ ਜ਼ਰੂਰਤ ਪੈਣੀ ਹੈ ਜੀ।
ਠੀਕ ਹੈ। ਸੋ ਸਿੱਧੇ ਤੌਰ ਤੇ ਰਾਜਕੁਮਾਰ ਚੱਬੇਵਾਲ, ਤੁਸੀਂ ਦੇਖਿਆ ਕਿ ਅੱਜ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ Vidhan Sabha 'ਚ ਤਾਲਾ ਲੈ ਕੇ ਆਏ ਤੇ ਅੱਜ ਰਾਜਕੁਮਾਰ ਚੱਬੇਵਾਲ ਸੰਗਲ ਲੈ ਕੇ ਪਹੁੰਚ ਗਏ। ਤਾਂ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਜਿਸ ਤਰੀਕੇ ਦੇ ਨਾਲ ਸਵਾਲ ਜਿਹੜੇ ਚੱਕੇ ਜਾ ਰਹੇ ਨੇ ਉਸ ਬਾਬਤ ਵੀ ਗੱਲ ਕਰਦੇ ਨਜ਼ਰ ਆਏ ਔਰ ਜੋ ਬਜਟ ਪੇਸ਼ ਕੀਤਾ ਗਿਆ ਉਸ ਦੇ ਉੱਤੇ ਵੀ ਵਿਰੋਧ ਕਰਦੇ ਹੋਏ ਨਜ਼ਰ ਆਏ ਨੇ।